ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਨਿਕਲ ਕੇ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਅੱਜ ਪੰਜਾਬ ਸਰਕਾਰ ਵੱਲੋਂ ਮਾਰਕਫੈਡ ਦੇ ਨਵ ਨਿਯੁਕਤ ਚੇਅਰਮੈਨ ਅਤੇ ਆਪ ਆਗੂ ਸਤਿੰਦਰ ਸਿੰਘ ਚੱਠਾ ਜਿਵੇਂ ਹੀ ਵਿਦੇਸ਼ ਤੋਂ ਪੰਜਾਬ ਪਹੁੰਚੇ ਤਾਂ ਉਹਨਾਂ ਦੇ ਘਰ ਵਿੱਚ ਚਾਹੁਣ ਵਾਲਿਆਂ ਦਾ ਮੇਲਾ ਲੱਗ ਗਿਆ ਅਤੇ ਪਾਰਟੀ ਵਰਕਰਾਂ ਵੱਲੋਂ ਸਤਿੰਦਰ ਸਿੰਘ ਚੱਠਾ ਦਾ ਮਾਰਕਫੈਡ ਦਾ ਚੇਅਰਮੈਨ ਲੱਗਣ ਤੇ ਲੱਡੂਆਂ ਅਤੇ ਬਰਫੀ ਨਾਲ ਮੂੰਹ ਮਿੱਠਾ ਕੀਤਾ ਗਿਆ ਅਤੇ ਗੁਲਦਸਤੇ ਭੇਂਟ ਕੀਤੇ ਗਏ। ਇਸ ਮੌਕੇ ਤੇ ਲੋਕਾਂ ਵਿੱਚ ਭਾਰੀ ਖੁਸ਼ੀ ਦੇਖਣ ਨੂੰ ਮਿਲੀ। ਸਤਿੰਦਰ ਸਿੰਘ ਚੱਠਾ ਨੇ ਆਪਣੇ ਚਾਹੁਣ ਵਾਲਿਆਂ ਦਾ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਉਹਨਾਂ ਨੇ ਅੱਗੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਦਿੱਤੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ। ਬਾਕੀ ਤੁਸੀਂ ਵੀ ਦੇਖੋ ਧੂਰੀ ਤੋਂ D D S bureau chief Sukhwinder Singh Palaha ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਅੱਜ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਚਾਹੁਣ ਵਾਲੇ ਬਹੁਤ ਨੇ ਤੇ ਕੀ ਕਹੋਗੇ ਅੱਜ ਚਾਹੁਣ ਵਾਲਿਆਂ ਨੂੰ? ਤੁਹਾਨੂੰ ਪਦਵੀ ਮਿਲੀ ਆ, ਚੇਅਰਮੈਨ ਬਣਿਓ।
ਮੈਂ ਜੋ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ ਨੇ ਜੋ ਮੇਰੀ ਡਿਊਟੀ ਲਾਈ ਹੈ, ਉਹ ਡਿਊਟੀ ਮੈਂ ਆਪਣੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਨਿਭਾਊਂਗਾ। ਜੋ ਉਹਨਾਂ ਨੇ ਮੇਰੇ ਤੇ ਮਾਣ ਕੀਤਾ ਹੈ, ਉਹਦੇ ਲਈ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਜਿੱਥੇ ਵੀ ਮੇਰੀ ਡਿਊਟੀ ਲਾਉਣਗੇ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਲੋਕ ਸਭਾ ਆ ਰਹੀ ਹੈ, ਲੋਕ ਸਭਾ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਹੋਣਾ ਹੈ। ਆਮ ਆਦਮੀ ਪਾਰਟੀ ਕੋਲ ਬਹੁਤ ਮੁੱਦੇ ਨੇ, ਬਹੁਤ ਗੱਲਾਂ ਨੇ ਜਿਹੜੀਆਂ ਲੋਕਾਂ ਦੇ ਵਿੱਚ ਜਾ ਕੇ, ਜਿਵੇਂ ਕਿਸਾਨਾਂ ਨੂੰ ਪਾਣੀ ਖਾਲਾਂ ਦਾ ਪਹੁੰਚਾਉਣਾ, ਬਿਜਲੀ ਫ੍ਰੀ ਕਰਨਾ, ਹਰ ਅੱਸੀ ਪਰਸੈਂਟ ਪਚਾਸੀ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ। ਇਹ ਬਹੁਤ ਮੁੱਦੇ ਨੇ, ਸਿੱਖਿਆ ਦਾ ਹੈ, ਹਸਪਤਾਲਾਂ ਦਾ ਹੈ, ਮੁਹੱਲਾ ਕਲੀਨਿਕ ਨੇ, ਬਹੁਤ ਜ਼ਿਆਦਾ ਕੰਮ ਨੇ। ਮੈਨੂੰ ਮਾਨ ਸਾਹਿਬ ਨੇ ਜਿਹੜਾ ਆਪਣੀ ਟੀਮ ਦੇ ਰੰਗਲਾ ਪੰਜਾਬ ਦੇ ਵਿੱਚ ਸ਼ਾਮਿਲ ਕੀਤਾ, ਮੈਂ ਆਪਣੀ ਇਮਾਨਦਾਰੀ ਡਿਊਟੀ ਨਿਭਾਊਂਗਾ। ਧੰਨਵਾਦ।
ਅ, ਕੀ ਨਾਮ ਹੈ ਜੀ ਆਪਣਾ?
ਮੇਰਾ ਤਰਸੇਮ ਕਲਸੀ। ਸਾ- ਅਸੀਂ ਮਾਨ ਸਾਹਿਬ ਦੇ ਤਹਿ ਦਿਲੋਂ ਇੰਨੇ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਡੇ ਸ਼ਹਿਰ ਦੇ ਬਹੁਤ ਹੀ ਮਿਹਨਤੀ ਅਤੇ ਜੁ- ਜੁਝਾਰੂ ਵਰਕਰ ਸਰਦਾਰ ਸਤਿੰਦਰ ਸਿੰਘ ਚੱਠਾ ਜੀ ਨੂੰ ਵੇਅਰ ਹਾਊਸ ਦੀ ਚੇਅਰਮੈਨੀ ਦਿੱਤੀ ਹੈ। ਸਾਡੇ ਸ਼ਹਿਰ ਦੇ ਸਾਰੇ ਜਿੰਨੇ ਅਸੀਂ ਵਰਕਰ ਹਾਂ, ਜਿੰਨੇ ਅਸੀਂ ਅਹੁਦੇਦਾਰ ਹਾਂ, ਇੰਨੀ ਖੁਸ਼ੀ ਆ ਗੱਲਾਂ ਹੀ ਛੱਡ ਦਿਓ। ਪਹਿਲੀ ਗੱਲ ਤਾਂ ਚੱਠਾ ਸਾਹਿਬ ਨੂੰ ਇਸ ਡਿਪਾਰਟਮੈਂਟ ਦਾ ਐਕਸਪੀਰੀਅੰਸ ਬਹੁਤ ਹੈ। ਜਿਵੇਂ ਕਿ ਪਿਛਲੇ ਸਾਲ ਤੋਂ ਵੇਅਰ ਹਾਊਸ ਦੇ ਵਿੱਚ ਬਹੁਤ ਹੀ ਸ਼ਾਰਟੇਜ ਚੱਲਦੀ ਆ ਰਹੀ ਹੈ, ਘਾਟੇ 'ਚ ਚੱਲ ਰਿਹਾ। ਸਾਨੂੰ ਪੂਰੀ ਉਮੀਦ ਆ ਵੀ ਮਾਨ ਸਾਹਿਬ ਨੇ ਚੱਠਾ ਸਾਹਿਬ ਨੂੰ ਇੱਕ ਐਕਸਪੀਰੀਅੰਸ ਤੌਰ ਦਾ ਵਿਅਕਤੀ ਹੋਣ ਦੇ ਨਾਤੇ ਇਹ ਡਿਪਾਰਟਮੈਂਟ ਦਿੱਤਾ। ਇਹ ਸਾਨੂੰ ਬਹੁਤ ਉਮੀਦ ਆ ਕਿ ਇਹ ਆਪਣੀ ਤਨਦੇਹੀ ਦੇ ਨਾਲ, ਮਿਹਨਤ ਦੇ ਨਾਲ ਇਸ ਡਿਪਾਰਟਮੈਂਟ ਨੂੰ ਬਹੁਤ ਅੱਗੇ ਲੈ ਕੇ ਜਾਣਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨੀਟੂ ਮੰਡੇਰਾ ਜੀ।
ਅੱਜ ਪ੍ਰਧਾਨ ਜੀ ਚੇਅਰਮੈਨੀ ਮਿਲੀ ਆ ਤੇ ਤੁਸੀਂ ਨੌਜਵਾਨ ਸ਼ੁਰੂ ਤੋਂ ਜੁੜੇ ਹੋਏ ਇਹਨਾਂ ਨਾਲ, ਕੀ ਕਹੋਗੇ ਜੀ?
ਅੱਜ ਸਾਰੇ ਨੌਜਵਾਨਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਆ। ਸਾਡੇ ਹਰਮਨ ਪਿਆਰੇ ਅੰਕਲ ਜੀ ਸਤਿਕਾਰਯੋਗ ਸਰਦਾਰ ਸਤਿੰਦਰ ਸਿੰਘ ਚੱਠਾ ਜੀ ਨੂੰ ਮੁੱਖ ਮੰਤਰੀ ਪੰਜਾਬ ਨੇ ਪੰਜਾਬ ਵੇਅਰ ਹਾਊਸ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਅੰਕਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਅਤੇ ਮੁੱਖ ਮੰਤਰੀ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਇਸ ਮਾਣਮੱਤੀ ਸ਼ਖਸੀਅਤ ਨੂੰ ਇੱਕ ਵੱਡਾ ਅਹੁਦਾ ਦੇ ਕੇ ਨਿਵਾਜਿਆ।
ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਧੂਰੀ ਦਾ ਪ੍ਰਧਾਨ ਰਮੇਸ਼ ਕੁਮਾਰ ਗਰਗ, ਜੋ ਅੱਜ ਪੰਜਾਬ ਸਰਕਾਰ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਸਤਿੰਦਰ ਸਿੰਘ ਚੱਠਾ ਜੀ ਨੂੰ ਪੰਜ ਪੰਜਾਬ ਦੇ ਚੇਅਰਮੈਨ ਵੇਅਰ ਹਾਊਸ ਦੇ ਨਿਯੁਕਤ ਕੀਤੇ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਧੂਰੀ ਦੇ ਵਿੱਚ ਇੱਕ ਮਹਾਨ ਸ਼ਖਸੀਅਤ ਸਾਡੇ ਸਤਿੰਦਰ ਸਤਿੰਦਰ ਸਿੰਘ ਜੀ ਚੱਠਾ, ਜੋ ਪਹਿਲਾਂ ਹੀ ਵੇਅਰ ਹਾਊਸ ਨਾਲ ਜੁੜੇ ਹੋਏ ਸੀਗੇ, ਅੱਜ ਫਿਰ ਇਹ ਤਨਦੇਹੀ ਦੇ ਨਾਲ ਉਸੇ ਤਰ੍ਹਾਂ ਹੀ ਵੇਅਰ ਹਾਊਸ ਦੀ ਸੇਵਾ ਕਰਨਗੇ ਔਰ ਸਾਰੇ ਜੋ ਵੀ ਪੰਜਾਬ ਦੇ ਜਿੰਨੇ ਵੀ ਵੇਅਰ ਹਾਊਸ ਨੇ, ਉਹਨਾਂ ਦਾ ਪੂਰਾ ਦਿਨ ਰਾਤ ਇੱਕ ਕਰਕੇ ਉਸ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਪ੍ਰੀਤ ਧੂਰੀ।
ਪ੍ਰੀਤੂ ਜੀ, ਅੱਜ ਸਤਿੰਦਰ ਸਿੰਘ ਚੱਠਾ ਜੀ ਨੂੰ ਚੇਅਰਮੈਨੀ ਮਿਲੀ ਆ, ਪੂਰੇ ਸ਼ਹਿਰ 'ਚ ਖੁਸ਼ੀ ਦਾ ਮਾਹੌਲ ਹੈ, ਕੀ ਕਹੋਗੇ?
ਇਹ ਜੀ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ ਕਿ ਸਤਿੰਦਰ ਸਿੰਘ ਚੱਠਾ ਜੀ, ਜੋ ਕਿ ਬਹੁਤ ਹੀ ਮੇਨ ਇਮਾਨਦਾਰ ਅਤੇ ਧੂਰੀ ਦੇ ਇੱਕ ਨਾਮਵਰ ਨਾਮ ਨੇ ਇਹ, ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਮਿਹਨਤ ਕਰਕੇ ਬਹੁਤ ਜ਼ਿਆਦਾ ਅੱਗੇ ਲੈ ਕੇ ਗਏ ਨੇ ਪਾਰਟੀ ਨੂੰ, ਔਰ ਉਹਨਾਂ ਨੂੰ ਬਣਦਾ ਮਾਣ ਆਮ ਆਦਮੀ ਪਾਰਟੀ ਨੇ ਦਿੱਤਾ, ਜਿਸ ਦੇ ਲਈ ਸਤਿੰਦਰ ਸਿੰਘ ਚੱਠਾ ਜੀ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਨੇ। ਉਸ ਤੋਂ ਬਾਅਦ ਮਾਨ ਸਰਕਾਰ, ਸੀ ਐਮ ਮਾਨ ਜੀ ਦੀ ਦੇ ਅਸੀਂ ਧੰਨਵਾਦੀ ਵੀ ਹਾਂ, ਜਿਨ੍ਹਾਂ ਨੇ ਇਹਨਾਂ ਦੇ ਟੈਲੈਂਟ ਨੂੰ ਦੇਖਦੇ ਹੋਇਆ ਇਹਨਾਂ ਦੇ ਸੰਬੰਧਿਤ ਜੋ ਮਹਿਕਮਾ ਸੀ ਪਹਿਲਾਂ ਆਲ ਇੰਡੀਆ ਐਫ ਸੀ ਆਈ ਦੇ ਪ੍ਰਧਾਨ ਨੇ, ਇਸ ਡਿਪਾਰਟਮੈਂਟ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਉਸੇ ਸੰਬੰਧਿਤ ਡਿਪਾਰਟਮੈਂਟ ਦਾ ਇਹਨਾਂ ਨੂੰ ਪੰਜਾਬ ਦਾ ਚੇਅਰਮੈਨ ਵੇਅਰ ਹਾਊਸ ਦਾ ਲਾਇਆ ਗਾ, ਜਿਸ ਲਈ ਚੱਠਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ।